ਵੰਦੇ ਭਾਰਤ ਰੇਲਗੱਡੀ ਨਾ ਤਾਂ ਭਾਜਪਾ ਦੀ ਹੈ ਨਾ ਕਾਂਗਰਸ ਦੀ ਹੈ ਤੇ ਨਾ ਹੀ ਅਕਾਲੀਆਂ ਦੀ ਇਹ ਆਮ ਲੋਕਾਂ ਦੀ ਹੈ ਡਾਕਟਰ ਧਰਮਪੀਰ ਕਾਂਦੀ ਨੇ ਕਿਹਾ ਰੇਲ ਮੰਤਰਾਲੇ ਨੇ ਅੱਜ ਵੰਦੇ ਮਾਤਰਮ ਐਕਸਪ੍ਰੈਸ ਰੇਲਗੱਡੀ ਸ਼ੁਰੂ ਕੀਤੀ ਜੋ ਫਿਰੋਜ਼ਪੁਰ ਤੋਂ ਦਿੱਲੀ ਤੱਕ ਯਾਤਰਾ ਕਰੇਗੀ ਇਹ ਰੇਲਗੱਡੀ ਫਿਰੋਜ਼ਪੁਰ ਫਰੀਦਕੋਟ ਬਠਿੰਡਾ ਤੂਰੀ ਅਤੇ ਪਟਿਆਲਾ ਵਿਖੇ ਰੁਕੇਗੀ ਆਪਣੀ ਸੁਪਰ ਫਾਸਟ ਪ੍ਰਕਿਰਤੀ ਦੇ ਕਾਰਨ ਇਹ ਹਰੇਕ ਸਟੇਸ਼ਨ ਤੋਂ 2 ਮਿੰਟ ਲਈ ਰੁਕੇਗੀ ਕਿਰਾਇਆ ਲਗਭਗ 900 ਰੁਪਏ ਤੋਂ ਹੋਣ ਦਾ ਅਨੁਮਾਨ ਹੈ। ਇਹ ਹਫਤੇ ਵਿੱਚ 6 ਦਿਨ ਯਾਤਰਾ ਕਰੇਗੀ। ਪਟਿਆਲਾ ਸਟੇਸ਼ਨ ਤੇ ਵੱਡੀ ਗਿਣਤੀ ਵਿੱਚ ਕਾਂਗਰਸ ਤੇ ਭਾਜਪਾ ਵਰਕਰ ਮੌਜੂਦ ਸਨ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਇਸ ਰੇਲਗੱਡੀ ਤੇ ਯਾਤਰਾ ਕੀਤੀ ਅਤੇ ਪਟਿਆਲਾ ਵਿੱਚ ਭਾਜਪਾ ਵਰਕਰਾਂ ਨਾਲ ਮੁਲਾਕਾਤ ਕੀਤੀ। ਸਾਰੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਗੁਰਿੰਦਰ ਬਾਦੂ ਜੀ ਮੇਰੇ ਲੀਡਰ ਅਮਿਤ ਸ਼ਾਹ ਜੀ ਤੇ ਸਾਡੇ ਰੇਲਵੇ ਦੇ ਮੰਤਰੀ ਅਸ਼wini ਵੈਸ਼ਨਵ ਜੀ ਸਾਡੇ ਬਹੁਤ ਹੀ ਸਹਿਕਾਰਯੋਗ ਮਹਾਰਾਣੀ ਪ੍ਰਬੀਤ ਕੌਰ ਜੀ ਬੀਬੀ ਜੈਨਦਰ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਿੰਦਾਬਾਦ ਪਾਰਟੀ ਜਿੰਦਾਬਾਦ ਜਿੰਦਾਬਾਦ ਤੇ ਸਾਡੇ ਉਹ ਯਾਰ ਆਪੀ ਧਾਰੀਵਾਲ ਸਾਹਿਬ ਤੇ ਸਾਰੇ ਮੰਚ ਤੇ ਕੱਲੀ ਕੱਲੀ ਸਾਡੇ ਅਰਜੇਸ਼ ਛੱਤਰੀ ਜੀ ਸਾਡੇ ਮੈਂਬਰ ਪਾਰਲੀਮੈਂਟ ਹੋਆ ਕਿ ਸਾਡੇ ਦੰਬੀ ਕਾਂਦੀ ਸਾਹਿਬ ਜੀ ਦੇ ਡਾਕਟਰ ਇਹ ਨਾਲ ਕੋਈ ਵੀ ਪਾਰਟੀ ਦਾ ਕਿਸੇ ਚੇਚ ਕੋਈ ਮਤਭੇਦ ਇਹ ਸਾਰਿਆਂ ਦਾ ਇਹ ਇੱਕ ਸਰਕਾਰੀ ਪ੍ਰੋਗਰਾਮ ਇਹ ਸਾਰੇ ਆ ਬਹੁਤ ਬੰਦਾ ਆ ਜਿਹੜਾ ਪਾਇਆ ਉਹ ਬਹੁਤ ਜੇ ਕਿਸੇ ਨੇ ਟ੍ਰੇਨ ਚ ਜਾਣਾ ਤਾਂ ਚਲੇ ਜਾਓ ਸਰ ਵਾਪਸ ਨਹੀਂ ਆਣੀ ਉਹ ਦਿੱਲੀ ਜਾਏਗੀ ਦਿੱਲੀ ਹਾਂ ਜੀ ਹੋਰ ਮੈਂ ਤੁਹਾਡੇ ਨਾਲ ਆ ਜਾਣਾ ਸਰ ਸਿਕਾ ਮੈਂ ਤਾਂ ਮਿਸ ਕਰ ਰਹੇ ਹਾਂ ਤੁਹਾਨੂੰ ਬਹੁਤ ਮੈਂ ਕਹਾਂ ਤੁਹਾਨੂੰ ਮਿਸ ਕਰ ਰਹੇ ਹਾਂ ਬਹੁਤ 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 ਮੁਬਾਰਕਬਾਦ ਤੁਹਾਨੂੰ ਵਧਾਈ ਦੇਖ ਸਕਦੇ ਹੋ ਬੀਬਾ ਜੈਂਦਰ ਕੌਰ ਉਹ ਵੀ ਫੋਨ ਦੇ ਉੱਪਰ ਮੌਜੂਦ ਨੇ ਨਾਈ ਸਿੰਘ ਬਿੱਟੂ ਮੈਂ ਵੀ ਉੱਥੋਂ ਆਇਆ ਉੱਥੇ ਹੀ ਜਲਿਆ ਹੁਣ ਇਲੈਕਸ਼ਨ ਬਹੁਤ ਇੰਪੋਰਟੈਂਟ ਆ ਸਾਰੇ ਬਹੁਤ ਬਹੁਤ ਇਸ ਦਾ ਵੀ ਵਧਾਈ ਦੇਣਾ ਬਿੱਟੂ ਜੀ ਟ੍ਰੇਨ ਦੇ ਜੀ ਇੱਕ ਮਿੰਟ ਜੀ ਇੱਕ ਮਿੰਟ ਜੀ ਕਿੱਥੇ ਤੱਕ ਜਾਣੀ ਕੀ ਕਰ ਰਹੇ ਯਾਰ ਮਰੀਸ਼ ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਇਹ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ ਲੇਟਨ ਡਾਕਟਰ ਗਾਂਧੀ ਸਾਹਿਬ ਸਾਡੇ ਮੈਂਬਰ ਪਾਰਲੀਮੈਂਟ ਉਹਨਾਂ ਨੇ ਕੁਝ ਉਪਰਾਲੇ ਰੇਲਵੇ ਵਾਸਤੇ ਇਹੋ ਜਿਹੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਨੂੰ ਜਾਂ ਪਟਾਲੇ ਦੇ ਇਹੜੇ ਨੇੜੇ ਤੇੜੇ ਤੋਂ ਕੋਈ ਨਹੀਂ ਕਰ ਸਕਿਆ ਇੱਕ ਤੇ ਬੰਦੇ ਬਾਰ ਟ੍ਰੇਨ ਆ ਦੂਸਰਾ ਇਹ ਡਬਲ ਲਾਈਨ ਆ ਜਿਹੜੀ ਇਲੈਕਟ੍ਰਿਕ ਹੋਈ ਆ ਔਰ ਤੀਸਰਾ ਜਿਹੜੀ ਰਾਜਪੁਰਾ ਉਹਨਾਂ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਵਾਇਆ ਮੋਹਾਲੀ ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ ਖਾਸ ਕਰਕੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ ਇਹ ਸਾਰਿਆਂ ਦਾ ਜੋਰ ਹਮਲਾ ਡਾਕਟਰ ਗਾਂਧੀ ਸਾਡੇ ਬੜੇ ਨਿਤੜਕ ਸਿਆਣੇ ਸੂਝਵਾਨ ਡਾਕਟਰ ਪੜੇ ਲਿਖੇ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਟਿਕ ਹੈ ਮੈਂ ਉਹਨਾਂ ਕੋਲ ਸਿੱਖ ਰਿਹਾ ਅਸੀਂ ਆਪਣੇ ਸ਼ਹਿਰ ਵਾਸਤੇ ਪਟਿਆਲਾ ਸ਼ਹਿਰ ਵਾਸਤੇ ਮੈਂ ਵੀ ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਕਿ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੀ ਜਿਹੜੇ ਪਿਛਲੇ ਕਈ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੇ ਇਸ ਵਾਸਤੇ ਕਦੀ ਨਹੀਂ ਸੋਚਿਆ ਡਾਕਟਰ ਗਾਂਧੀ ਔਰ ਉਹਨਾਂ ਦੀ ਟੀਮ ਔਰ ਕਾਂਗਰਸ ਪਾਰਟੀ ਦੀ ਟੀਮ ਪਟਿਆਲਾ ਸਿਟੀ ਦੀ ਇਸ ਦੀ ਵਧਾਈ ਦੀ ਪਾਤਰ ਹੈ। ਗੋਡੇ ਵਾਟਸਪ ਐਕਸਪ੍ਰੈਸ ਜਿਹੜੀ ਹੈ ਹਫਤੇ ਚ ਕਿੰਨੀ ਵਾਰ ਚੱਲੇਗੀ? ਪਟਿਆਲਾ ਕਿੰਨੀ ਵਾਰ ਆਏਗੀ? ਦੇਖੋ 6 ਵਾਰੀ ਹਫਤੇ ਚ ਚੱਲਣੀ ਆ। ਹਰ ਵਾਰੀ ਪਟਿਆਲੇ ਚ ਹਰ ਵਾਰੀ ਪਟਿਆਲੇ ਚ ਰੁਕੇਗੀ ਇਹ ਨਹੀਂ ਆ ਕਿ ਪਟਿਆਲੇ ਚ ਨਹੀਂ ਰੁਕੇਗੀ। ਸਾਰਾ ਸ਼ਡਿਊਲ ਵੈਬਸਾਈਟ ਤੇ ਅਵੇਲੇਬਲ ਹੈ। ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਮੈਂ ਚਾਹਾਂਗਾ ਸਾਰੇ ਪਟਿਆਲਾ ਨੁਮਾਸ਼ੀਰ ਦਾ ਬੈਨੀਫਿਟ ਰਹਿਣ। ਮੈਂ ਹਰ ਵਾਰੀ ਪਟਿਆਲਾ ਚੰਡੀਗੜ੍ਹ ਦਿੱਲੀ ਜਾਣ ਵਾਸਤੇ ਚੰਡੀਗੜ੍ਹ ਵਾਲੀ ਅੰਮ੍ਰਾਲਾ ਤੋਂ ਲੈਂਦਾ ਸੀ ਤੇ ਹੁਣ ਪਟਿਆਲੇ ਤੋਂ ਸਾਰੇ ਵੱਧ ਤੋਂ ਆ ਦੇ ਵੀ ਚਾਹੂੰਗਾ ਕਿ ਪਟਿਆਲਾ ਨਿਵਾਸੀ ਇਸ ਦਾ ਇਸਤੇਮਾਲ ਕਰਨ ਤਾਂ ਕਰਕੇ ਇੰਨੀ ਕਾਮਯਾਬ ਹੋਏ ਕਿ ਗਵਰਨਮੈਂਟ ਆਫ ਇੰਡੀਆ ਨੂੰ ਹਿੰਦੁਸਤਾਨ ਦੀ ਸਰਕਾਰ ਨੂੰ ਰੇਲਵੇ ਡਿਪਾਰਟਮੈਂਟ ਨੂੰ ਇੱਕ ਹੋਰ ਬੰਦੇ ਭਾਰਤ ਚਲਾਉਣੀ ਪਏ ਜੀ ਸਰ ਜਿਸ ਤਰ੍ਹਾਂ ਕਿ ਰੇਲ ਜਰੂਰ ਸ਼ੁਰੂ ਕੀਤੀ ਗਈ ਹੈ ਪਰ ਸਮਾਂ ਕਰ ਦਿੱਤਾ ਗਿਆ ਇੱਥੇ ਕਿ ਰੁਤਨ ਦਾ ਜਿਹੜਾ ਕਿ ਕੋਧੜੀ ਮੰਗ ਕੇ ਤੇ ਕਿ ਵਾਤੂਬਾਤ ਜਿਹੜਾ ਸਮਾਧੀ ਕਰੇ ਵਗੇ ਰੁਤਨ ਜੜੀਸ਼ ਦੇਖੋ ਪਹਿਲੀ ਗੱਲ ਇਹ ਹੈ ਕਿ ਬੰਦੇ ਭਾਰਤ ਦੀ ਸਪੀਡ ਕਰਕੇ ਰੁਕਣ ਦਾ ਸਮਾਂ 2 ਤੋਂ 3 ਮਿੰਟ ਤੱਕ ਹੁੰਦਾ ਆ ਵਾਜਬ ਸਮਾਂ ਮਿਲੇ ਆ ਲੇਕਿਨ ਜੇ ਰੇਲਵੇ ਅਥਾਰਟिटीज ਮੈਂ ਆਜੀ ਜੀਆਰਪੀ ਵੀ ਨੇ ਆ ਰੇਲਵੇ ਅਥਾਰਟिटीज ਜਿਹੜੇ ਜੀਐਮ ਅੰਬਾਲਾ ਨੇ ਉਹ ਵੀ ਧੰਨਵਾਦੀ ਨੇ ਇਸ ਗੱਲ ਦੇ ਕਿ ਉਹਨਾਂ ਨੇ ਉਹਨਾਂ ਦਾ ਵੀ ਰੇਲਵੇ ਦਾ ਵੀ ਕੰਟਰੀਬਿਊਸ਼ਨ ਰਿਹਾ ਮੈਂ ਜੇ ਜ਼ਰੂਰਤ ਪਏਗੀ ਤੇ ਮੈਂ ਨਿੱਜੀ ਤੌਰ ਤੇ ਵੀ ਡਾਕਟਰ ਗਾਂਧੀ ਜੀ ਉਹਨਾਂ ਨੂੰ ਵੀ ਰਿਕਵੈਸਟ ਕਰੂੰਗਾ ਨਿੱਜੀ ਤੌਰ ਤੇ ਵੀ ਪਰਸੀਵ ਕਰੂੰਗਾ ਕਿ ਜੇ 1-2 ਮਿੰਟ ਦਾ ਹੋਰ ਵਕਫਾ ਇੱਥੇ ਮਿਲ ਸਕੇ